ਸਾਡੇ ਇਲਾਕੇ ਦਾ ਇੱਕ ਪਿੰਡਾਂ ਵਰਗਾ ਸ਼ਹਿਰ, ਉਸ ਦੇ ਇੱਕ ਮੁਹੱਲੇ ਦੇ ਵਿੱਚ ਬੜੇ ਖੁੱਲ੍ਹੇ ਡੁੱਲ੍ਹੇ ਥਾਂ ਦੇ ਵਿੱਚ ਚਾਚੇ ਤਾਇਆਂ ਦੇ ਦੋ ਪਰਿਵਾਰ ਰਹਿੰਦੇ ਸੀ। ਘਰ ਨੂੰ ਵੰਡਣ ਵਾਲੀ ਕੰਧ ਨਹੀਂ ਸੀ, ਸਗੋਂ ਉਸ ਦੀ ਜਗ੍ਹਾ ਇੱਕ ਨਾਲੀ ਸੀ ਜਿਹੜੀ ਦੋ ਘਰਾਂ ਨੂੰ ਵੰਡਦੀ ਸੀ। ਇੱਕ ਪਰਿਵਾਰ ਦੇ ਵਿੱਚ ਦੋ ਤਿੰਨ ਛੋਟੇ-ਛੋਟੇ ਬੱਚੇ ਸੀ। ਉਹ ਇੱਕ ਦੋ ਵਾਰ ਪੇਟ ਸਾਫ਼ ਕਰਨ ਲਈ ਬੱਚੇ ਸੀਗੇ, ਉਹ ਨਾਲੀ ਤੇ ਬੈਠ ਗਏ। ਦੂਜੇ ਪਰਿਵਾਰ ਦੀਆਂ ਬੁੜੀਆਂ ਨੇ ਉਹਨਾਂ ਨੂੰ ਬੋਲਿਆ ਤੇ ਗੱਲ ਬੁੜੀਆਂ ਦੀ ਤੂੰ ਤੂੰ ਮੈਂ ਮੈਂ ਤੋਂ ਬੰਦਿਆਂ ਤੱਕ ਪਹੁੰਚ ਗਈ। ਦੂਜੇ ਪਰਿਵਾਰ ਦੇ ਮੁਖੀ ਨੇ ਮੁਹੱਲੇ ਦੇ ਸੂਝਵਾਨ ਲੋਕਾਂ ਨੂੰ ਸੱਦਿਆ ਤੇ ਆਪਣੀ ਬੇਨਤੀ ਕੀਤੀ। ਪੰਚਾਇਤ ਆਣ ਕੇ ਮੰਜਿਆਂ ਤੇ ਸੱਦ ਚੁੱਕੀ ਸੀ। ਉਹਨਾਂ ਨੇ ਕਿਹਾ, ਕੋਈ ਗੱਲ ਨਹੀਂ, ਬੱਚੇ ਆ, ਸਭ ਦੇ ਸਾਂਝੇ ਹੁੰਦੇ ਆ। ਫਿਰ ਵੀ ਉਹਨਾਂ ਦੂਜੀ ਧਿਰ ਨੂੰ ਕਿਹਾ ਵੀ ਕੋਈ ਨਹੀਂ ਭਾਈ, ਬੀਬੀਆਂ ਨੂੰ ਕਹੋ ਬੱਚਿਆਂ ਦਾ ਖਿਆਲ ਰੱਖਿਆ ਕਰਨ। ਇੰਨੇ ਚਿਰ ਨੂੰ ਜਿਨ੍ਹਾਂ ਨੇ ਪੰਚਾਇਤ ਸੱਦੀ ਸੀ, ਉਹਨਾਂ ਨੇ ਚਾਹ ਧਰਾ ਲਈ ਤੇ ਪਰਿਵਾਰ ਦਾ ਮੁਖੀ ਬਰਫੀ ਵਾਲਾ ਡੱਬਾ ਲੈ ਕੇ ਆ ਗਿਆ। ਕਹਿੰਦਾ, ਲਓ ਜੀ, ਮੂੰਹ ਮਿੱਠਾ ਕਰੋ। ਤਾਂ ਉਹ ਕਹਿਣ ਲੱਗੇ, ਕਿਸ ਖੁਸ਼ੀ 'ਚ? ਪੰਚਾਇਤ ਵਾਲੇ ਕਹਿੰਦੇ, ਜੀ ਅਸੀਂ ਕਿਸੇ ਜਗ੍ਹਾ ਤੇ ਬੇਨਤੀ ਕੀਤੀ ਸੀ ਤੇ ਸਾਡੇ ਤੇ ਬੜੀ ਕਿਰਪਾ ਹੋਈ ਆ, ਸਾਨੂੰ ਉੱਥੇ ਟੱਟੀਆਂ ਸਾਫ਼ ਕਰਨ ਦੀ ਸੇਵਾ ਮਿਲੀ ਆ। ਇੰਨੀ ਸੁਣ ਕੇ ਇੱਕ ਸੂਝਵਾਨ ਪੰਚਾਇਤੀ ਦਾ ਹੱਥ ਉੱਥੇ ਹੀ ਰੁਕ ਗਿਆ। ਕਹਿੰਦਾ, ਫਿੱਟੇ ਮੂੰਹ ਤੁਹਾਡੇ, ਤੁਸੀਂ ਆਪਣੇ ਖੂਨ ਨੂੰ ਤੇ ਪਿੱਛੇ ਤਾਂ ਡਾਂਗੋ ਡਾਂਗੀ ਹੋਣ ਨੂੰ ਤਿਆਰ ਹੋ ਤੇ ਗੰਦ ਦੱਸਦੇ ਹੋ ਤੇ ਲੋਕਾਂ ਦੀਆਂ ਟੱਟੀਆਂ ਸਾਫ਼ ਕਰਨ ਨੂੰ ਤੁਸੀਂ ਸੇਵਾ ਦੱਸਦੇ ਹੋ। ਇੰਨਾ ਕਹਿ ਕੇ ਪੰਚਾਇਤ ਘਰੋਂ ਬਾਹਰ ਹੋ ਗਈ।